ਮਾਂ ਕੀ ਨਾਲ ਤਾਂ ਸ਼ੁਰੂ ਤੋਂ ਖਰਾਬ ਕਰਦੀ ਸੀ, ਨਸ਼ਾ ਤਾਈਓ ਮੈਂ ਕਰਦਾ ਰਿਹਾ। ਨਹੀਂ
ਭਾਬੀ ਨੇ ਭਾਬੀ ਨੇ ਕੀ ਕੀਤਾ?
ਭਾਬੀ ਨਾਲ ਰਲ ਗਈ, ਉਹ ਵੀ ਖਰਾਬ ਕਰਨ ਲੱਗੀ।
ਅੰਮ੍ਰਿਤਸਰ ਦੇ ਪਿੰਡ ਕੰਦੋਵਾਲੀ 'ਚ ਟ੍ਰਿਪਲ ਮਰਡਰ ਮਾਮਲੇ ਦੀ ਘਟਨਾ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਘਰ ਦੇ ਬੇਟੇ ਨੇ ਹੀ ਬੀਤੀ ਰਾਤ ਆਪਣੀ ਮਾਂ, ਭਾਬੀ ਅਤੇ ਦੋ ਸਾਲ ਦੇ ਭਤੀਜੇ ਨੂੰ ਬੇਰਹਿਮੀ ਨਾਲ ਕਤਲ ਕਰ ਦਿੱਤਾ ਸੀ। ਇੰਨਾ ਹੀ ਨਹੀਂ, ਕਤਲ ਕਰਨ ਤੋਂ ਬਾਅਦ ਕਾਤਿਲ ਨੌਜਵਾਨ ਖੁਦ ਹੀ ਪੁਲਿਸ ਸਟੇਸ਼ਨ ਪਹੁੰਚ ਗਿਆ ਸੀ ਅਤੇ ਪੁਲਿਸ ਨੂੰ ਆਪਣੀ ਗ੍ਰਿਫਤਾਰੀ ਦਿੱਤੀ ਸੀ, ਜਿਸ ਤੋਂ ਬਾਅਦ ਹੁਣ ਕਾਤਿਲ ਬੇਟਾ ਮੀਡੀਆ ਦੇ ਸਾਹਮਣੇ ਆਇਆ ਹੈ, ਜਿਸ ਨੇ ਕਿਹਾ ਕਿ ਉਸ ਨੂੰ ਆਪਣੇ ਕੀਤੇ ਤੇ ਅਫਸੋਸ ਹੈ, ਪਰ ਉਸ ਨੇ ਇਲਜ਼ਾਮ ਲਗਾਇਆ ਕਿ ਉਸ ਦੀ ਮਾਂ, ਭਾਬੀ ਅਤੇ ਦੋ ਸਾਲ ਦਾ ਭਤੀਜਾ ਉਸ ਨੂੰ ਤੰਗ ਪਰੇਸ਼ਾਨ ਕਰਦੇ ਸੀ, ਜਿਸ ਦੇ ਚੱਲਦਿਆਂ ਉਸ ਨੇ ਤਿੰਨਾਂ ਦਾ ਕਤਲ ਕਰ ਦਿੱਤਾ।
ਖਰਾਬ ਕਰਦੀ ਸੀ, ਤੰਗ ਕਰਦੀ ਸੀ ਸ਼ੁਰੂ ਤੋਂ ਹੀ।
ਕਿਹਦਾ ਕਾਹਦਾ ਪੁੱਤ ਵਾ ਯਾਰ?
ਕੀ ਕੰਮ ਕੀ ਕੀ ਖਰਾਬ ਕਰਦੀ ਮਾਂ?
ਮਾਂ ਕੀ ਨਾਲ ਤਾਂ ਸ਼ੁਰੂ ਤੋਂ ਖਰਾਬ ਕਰਦੀ ਸੀ, ਨਸ਼ਾ ਤਾਈਓ ਮੈਂ ਕਰਦਾ ਰਿਹਾ। ਨਹੀਂ
ਭਾਬੀ ਨੇ ਭਾਬੀ ਨੇ ਕੀ ਕੀਤਾ?
ਭਾਬੀ ਨਾਲ ਰਲ ਗਈ, ਉਹ ਵੀ ਖਰਾਬ ਕਰਨ ਲੱਗੀ।
ਤੇ ਬੱਚੇ ਦਾ ਕੀ ਕਸੂਰ ਸੀ?
ਬੱਚਾ ਵੀ ਕੀ ਨਾਲ ਦਾ ਨਾਲ ਲਾ ਕੇ ਉਹ ਕਦੀ ਡੰਡੇ ਮਰਾਉਂਦੇ ਸੀ, ਕਦੀ ਕੁਝ ਕਰਾਉਂਦੇ ਸੀ, ਬੱਚੇ ਕੋ ਬੜਾ ਕੁਝ ਕਰਾਉਂਦੇ।
ਬੱਚਾ ਤੇ ਨਿੱਕਾ ਜਿੰਨਾ, ਉਹ ਤੇ ਰੱਬ ਦਾ ਬੱਚਾ ਪਿਆਰਾ ਬੱਚਾ, ਰੱਬ ਦਾ ਰੂਪ
ਰੱਬ ਦਾ ਰੂਪ ਹੁੰਦਾ ਵਾ।
ਠੀਕ ਹੈ।
ਹੁੰਦਾ।
ਮੇਰਾ ਵੀ ਨਿੱਕਾ ਜਿਹਾ ਜਿਹੜਾ ਬੱਚਾ ਹੈ, ਉਹ ਵੀ ਰੱਬ ਦਾ ਪਿਆਰਾ ਸੀ, ਜਿਹਨੂੰ ਤੰਗ ਕਰਦੇ ਸੀ।
ਉਹਨਾਂ ਮੈਂ ਗਲਤੀ ਕੀਤੀ ਆ?
ਹੈਗਾ।
ਹੈਗਾ ਅਫਸੋਸ।
ਉਧਰ ਜਦੋਂ ਇਸ ਸੰਬੰਧੀ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲੇ 'ਚ ਪੁੱਛਗਿੱਛ ਲਗਾਤਾਰ ਜਾਰੀ ਹੈ। ਹਾਲਾਂਕਿ ਪੁਲਿਸ ਨੇ ਇਸ ਮਾਮਲੇ ਤੇ ਜ਼ਿਆਦਾ ਕੁਝ ਬੋਲਣ ਤੋਂ ਇਨਕਾਰ ਕੀਤਾ ਹੈ, ਪਰ ਉਹਨਾਂ ਕਿਹਾ ਹੈ ਕਿ ਮੁਲਜ਼ਮ ਦੀ ਗ੍ਰਿਫਤਾਰੀ ਰਾਤ ਹੀ ਪਾ ਲਈ ਗਈ ਸੀ ਅਤੇ ਹੁਣ ਉਸ ਤੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਆਪਾਂ ਫਿਰ ਦਰਜ ਕਰਤੀ ਜੀ ਤੇ ਇਹਦੀ ਅਸੀਂ ਤਫਤੀਸ਼ ਕਰ ਰਹੇ ਹਾਂ, ਇਹਦੀ ਅਰੈਸਟ ਪਾ ਲਈ ਆ ਤੇ
ਜੀ। ਹੂੰ ਇੱਥੇ ਥਾਣੇ 'ਚ ਲਿਬੜੇ ਤਿਬੜੇ ਆਇਆ ਸੀ ਖੂਨ ਦੇ ਨਾਲ?
ਜਦੋਂ ਥਾਣੇ ਪਹੁੰਚਿਆ ਸਵੇਰੇ, ਕਿਸ ਤਰੀਕੇ ਨਾਲ ਆਇਆ, ਕੀ ਕੀ ਦੱਸਿਆ ਇਹਨੇ ਆ ਕੇ ਤੁਹਾਨੂੰ?
ਨਹੀਂ, ਥਾਣੇ ਦਾ ਆਪਣਾ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਲਈ ਆ, ਬਾਕੀ ਤੁਹਾਨੂੰ ਦੱਸਦੇ ਆ, ਅਰੈਸਟ ਪਾ ਲਈ ਆ।
ਮੇਰੇ ਕਹਿਣ ਦਾ ਮਤਲਬ ਕਿ ਲਿਬੜੇ ਤਿਬੜੇ ਸੀ ਖੂਨ ਦੇ ਨਾਲ ਜਾਂ ਕਿਸ ਤਰ੍ਹਾਂ ਨਹਾ ਧੋ ਗਿਆ ਸੀ?
ਨਹੀਂ, ਨਹੀਂ, ਬਿਲਕੁਲ ਠੀਕ
ਕਹਿੰਦੇ ਗੁਰਦੁਆਰੇ ਮੱਥਾ ਟੇਕ ਕੇ ਫੇਰ ਖਾਈ ਇਹਨੇ ਕੋਈ ਕਹਿੰਦੇ ਕੋਈ ਵੀਡੀਓ ਦਿਖਾਈ ਇਹਨੇ ਕਤਲ?
ਠੀਕ ਹੈ। ਨਹੀਂ ਨਹੀਂ ਕੋਈ ਠੀਕ ਅਜੇ ਨਹੀਂ, ਮੈਂ ਚੱਲ ਚੱਲ ਰਹੀ ਤਫਤੀਸ਼।
ਆਇਆ ਸਰ? ਆ ਜਦੋਂ ਆਇਆ, ਆ ਕੇ ਦੱਸਿਆ ਕੀ ਇਹਨੇ ਤੁਹਾਨੂੰ?
ਮੈਂ ਤਾਂ ਮੇਰਾ ਬਾਹਰ ਹੀ ਹਾਂ, ਪੁੱਛ ਗਿੱਛ ਚੱਲ ਰਹੀ ਹੈ, ਫਿਰ ਤੁਹਾਨੂੰ ਦੱਸ ਦਿੰਦਾ ਸਰ।
ਹਾਲਾਂਕਿ ਕਾਤਲ ਵਿਅਕਤੀ ਨੇ ਕਤਲ ਦੀ ਵਜ੍ਹਾ ਆਪਣੀ ਮਾਂ, ਭਾਬੀ ਅਤੇ ਬੱਚੇ ਤੇ ਤੰਗ ਪਰੇਸ਼ਾਨ ਕਰਨ ਨੂੰ ਦੱਸਿਆ ਹੈ, ਪਰ ਦੂਜੇ ਪਾਸੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਉਸ ਕੋਲ ਦੋ ਬੇਟੀਆਂ ਸੀ ਅਤੇ ਮੁੰਡਾ ਨਾ ਹੋਣ ਕਾਰਨ ਉਸ ਦਾ ਘਰ ਵਿੱਚ ਕਲੇਸ਼ ਰਹਿੰਦਾ ਸੀ। ਉਸ ਨੂੰ ਡਰ ਸੀ ਕਿ ਉਸ ਦੇ ਮਾਪੇ ਸਾਰੀ ਜ਼ਮੀਨ ਉਸ ਦੇ ਭਤੀਜੇ ਦੇ ਨਾਮ ਕਰ ਦੇਣਗੇ, ਜਿਸ ਤੋਂ ਬਾਅਦ ਉਸ ਨੇ ਤਿੰਨਾਂ ਦਾ ਕਤਲ ਕਰ ਦਿੱਤਾ। ਫਿਲਹਾਲ ਇਸ ਮਾਮਲੇ 'ਚ ਪੁਲਿਸ ਦੇ ਹੱਥ ਹੋਰ ਕੀ ਕੁਝ ਲੱਗਦਾ ਹੈ, ਇਸ ਤੇ ਨਜ਼ਰ ਬਣੀ ਰਹੇਗੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.